ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ। ਵੀਰ ਕੋਮਲ ਆਪਣੇ ਨਾਲ ਹੋਊਗਾ। ਦੋਸਤੋ, ਪੂਰੀ ਡਿਟੇਲ ਵੀਰਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਟੋਟਲ ਨਗ ਤੁਹਾਨੂੰ 6 ਦਿਖਾਉਣੇ ਆ, 5 ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਪਸ਼ੂ ਆਲਮੋਸਟ ਅੱਜ ਸਾਰੇ ਗੱਭਣ ਆ ਦੋਸਤੋ, ਠੀਕ ਹੈ ਜੀ। ਟੋਟਲੀ ਪਸ਼ੂ ਜਿਹੜੇ ਆ ਗੱਭਣ ਦਿਖਾਵਾਂਗੇ ਤੁਹਾਨੂੰ, ਤਿਆਰੀ ਵਾਲੇ ਆ। ਸਮਾਂ ਦੋਸਤੋ ਕਿੰਨਾ ਕਿੰਨਾ ਹਜੇ ਇਹਨਾਂ ਦਾ ਬਾਕੀ ਆ ਸੂਣ ਦਾ, ਉਹ ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਇਹਨਾਂ ਵੀਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਨਰਕ ਪਰਖ ਤਸੱਲੀ ਹਰ ਵਾਰ ਦੀ ਤਰ੍ਹਾਂ ਆਪਾਂ ਕਹਿੰਦੇ ਆ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਤੁਸੀਂ ਕਰਨੀ ਹੈ ਦੋਸਤੋ। ਅੱਜ ਤਰੀਕ 5 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਆਓ ਲੈਂਦੇ ਆ ਡਿਟੇਲ, ਕਰਦੇ ਆ ਗੱਲਬਾਤ ਵੀਰ ਸਤਨਾਮ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਸਤਨਾਮ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਹੈ?
ਠੀਕ ਠਾਕ ਹੈ ਜੀ, ਠੀਕ ਠਾਕ ਹੈ ਜੀ। ਹੋਰ ਬਾਈ ਕੋਮਲ, ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ, ਹੋਰ ਤੁਸੀਂ ਸੁਣਾਓ ਜੀ?
ਠੀਕ ਠਾਕ, ਬੜੇ ਵਧੀਆ, ਬੜੇ ਵਧੀਆ ਵੀਰ। ਲੈ ਵੀ ਕੋਮਲ ਸਿੰਘ, ਅੱਜ ਵੀ ਫਿਰ ਪੂਰੀਆਂ ਮੈਨੇ ਭਾਰੀਆਂ ਛੋਟਾਂ ਹੀ ਕਰ ਦੇਣੀਆਂ।
ਅੱਜ ਨਿੱਕੇ ਨਿੱਕੇ ਕੰਮ ਕਰਦਾ, ਮੇਲਾ ਲੁੱਟਣ ਵਾਲਾ ਹੀ ਕਰ ਦੇਣਾ ਅੱਜ।
ਔਖਾ ਹੀ ਹੈ ਜੀ ਬਸ।
ਮੇਲਾ ਲੁੱਟਣ ਵਾਲਾ।
ਹਾਂਜੀ।
ਠੀਕ ਹੈ ਜੀ। ਮਾਲ ਵੈਸੇ ਵੀ ਚਲੋ ਆਪਣਾ ਵਾਜਬ ਜਾਇਜ਼ ਰੇਟ ਹੁੰਦੇ, ਵਿਕ ਜਾਂਦੇ ਆ ਮਿੰਟਾਂ ਸਕਿੰਟਾਂ 'ਚ ਹੀ।
ਸੰਧੂ ਸਾਹਿਬ, ਜਾਇਜ਼ ਪਾਵਾਂਗੇ ਤੇ ਹਰ ਕੋਈ ਭੈਣ ਭਰਾ ਵੇਚਣਾ ਵੀ ਲੈ ਲੈਂਦਾ,
ਹਾਂਜੀ ਜੀ ਜੀ।
ਹਾਂ
ਤੇ ਜੇ ਆਪਾਂ ਚੁੱਕ ਕੇ ਤਾਂ ਗੱਟ ਨਾ ਕੱਟੇ ਬੰਨਾਂਗੇ ਤੇ ਫਿਰ ਉਹ ਤੇ ਕੰਮ ਤੁਹਾਨੂੰ ਪਤਾ ਹੀ ਹੈ ਫਿਰ ਵਧੀਆ।
ਹਾਂ, ਅੱਜ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੇ ਵਹਿੜਾ ਤੁਹਾਨੂੰ ਦਿਖਾਵਾਂਗੇ। ਪੰਜ ਨਗ ਨੇ ਤੇ ਪੰਜੇ ਬੜੇ ਜਾਇਜ਼ ਭਾਅ ਪੜਤੇ ਦੇ ਵਿੱਚ ਆ, ਪਸ਼ੂ ਸਾਰੇ ਗੱਭਣ ਤਿਆਰੀ ਵਾਲੇ ਆ। ਲੈ ਵੀ ਕੋਮਲ ਬਈ ਸਤਨਾਮ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਓ। ਕੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਗਾਂ?
ਇਹ ਭਾਜੀ ਸੂਆ ਹੁਣ ਇਹਨਾਂ ਨਹੀਂ ਪਤਾ, ਘਰ ਵਾਲੇ ਦੇ ਪਹਿਲਾ ਵੀ ਦੂਜਾ ਵੀ ਆਂਦੇ, ਹੁਣ ਵੇਖੋ ਪਹਿਲੇ ਹੋਵੇ ਕਿ ਦੂਜੇ ਹੋਵੇ।
ਅੱਛਾ, ਪਹਿਲਾ ਵੀ ਹੋ ਸਕਦੀ ਹੈ ਤੇ ਦੂਜਾ ਵੀ ਹੋ ਸਕਦੀ ਹੈ।
ਹਾਂਜੀ, ਤੇ ਦੂਜਾ ਵੀ ਹੋ ਸਕਦੀ, ਬਾਕੀ ਉਹਦਾ ਠੰਡੀ ਸੀਲ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ।
ਤੇ ਇਹ ਦਿਨ ਖੜਦੀ ਆ ਕੋ ਹਜੇ, ਮੰਨ ਲਓ 5-4 ਦਿਨ ਖੜੂਗੀ ਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਠੀਕ ਹੈ ਜੀ।
ਆਹ ਵੇਖੋ, ਢਿੱਲਾਂ ਢੁੱਲਾਂ ਚੰਗੀਆਂ, ਆਹ ਵੇਖੋ, ਬਾਕੀ ਥਣ ਥੁਣ ਬਹੁਤ ਵਧੀਆ ਵਸੀ ਨੂੰ ਕੱਢੀ।
ਸੋ ਬਾਕੀ ਦੋਸਤੋ ਜਿਹੋ ਜੀ ਅਡਰ ਦੀ ਬਣਤਰ ਆ।
ਸੰਧੂ ਸਾਹਿਬ, ਸ਼ਾਹੀ ਵਾਲਾ ਤੇ ਕੰਮ ਹੀ ਨਹੀਂ ਹੈਗਾ, ਠੰਡੀ ਧੀਰੀ ਐਨ ਪੂਰੀ।
ਇਹ ਸਾਈ ਵਾਲੇ ਦੇ ਹੱਥ ਹੀ ਨੀ ਲਾਉਂਦੇ ਦੀ ਆ, ਕੋਈ ਗੱਲ ਹੀ ਨਹੀਂ ਏਦਾਂ ਦੀ, ਜਿੱਦਾਂ ਮਰਜ਼ੀ ਕੋਈ।
ਹਾਂ ਠੀਕ ਹੈ ਜੀ। ਆਹ ਫੇਸ ਮਾੜਾ ਦਿਖਾਇਓ ਕੋਮਲ।
ਹਾਂਜੀ, ਆਹ ਭੈਣ।
ਲਓ ਦੋਸਤੋ, ਸਾਹੀਵਾਲ ਤੇ ਰਾਠੀ ਦਾ ਥੋੜਾ ਜਿਹਾ ਕ੍ਰੋਸ ਆ, ਬਾਕੀ ਠੰਡੀ ਧੀਰੀ ਆ, ਹਾਈਟ ਮੀਡੀਅਮ ਦੇ ਵਿੱਚ ਆ। ਸੋ ਛੜੀਆਂ ਛੁੜੀਆਂ ਵੀਰ ਹੋਣਾ ਬੰਨੀਆਂ, ਵੈਸੇ ਪਹਿਲਣ ਵਾਲਾ ਹੀ ਲੇਵਾ ਦੋਸਤੋ, ਪਹਿਲਣ ਵਾਲੇ ਥਣ ਲੱਗਾ।
ਮੰਨ ਲਓ
ਸੋ ਪਹਿਲੇ ਸੂਬੇ ਮੇਰਾ ਭਰਾ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਸੋ ਨਰਮਾ ਪੂਰੀ, ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਹੈ ਜੀ।
ਬਾਕੀ ਅਗਲੇ ਥਾਣਾ ਸੰਧੂ ਥੋੜੀਆਂ ਭਲਾਂ ਭਲਾਈਆਂ ਪਾ ਗਈ ਆ।
ਹਾਂ
ਬਾਕੀ ਟਿੱਪਣ ਤੋਂ ਐਨ ਇੱਕ ਨੰਬਰ ਐਨ।
ਠੀਕ ਹੈ ਜੀ। ਸੋ ਤਿੱਪਣ ਇੱਕ ਨੰਬਰ ਆ ਦੋਸਤੋ। ਨਾਰਮਲ ਜਿਹੜੀਆਂ ਜੇਕਰ ਪਹਿਲਣ ਵੈੜ ਆ ਤੇ ਪਹਿਲਣ ਵੱਛੀਆਂ ਵੈੜਾਂ ਜਿਹੜੀਆਂ ਅਕਸਰ ਜਿਹੜੀਆਂ ਭਲਾਂ ਭਲਾਂ ਪਾ ਲੈਂਦੀਆਂ ਨੇ ਤੇ ਭਲ ਹਵਾਨੇ ਲੇਵੇ ਤੇ ਤੁਹਾਨੂੰ ਨਾਰਮਲ ਦਿਸੂਗੀ। ਅਡਰ ਕੁਆਲਿਟੀ ਸੋਹਣੀ ਹੈ, ਉਹਨਾਂ ਹੀ ਥੱਲਿਓਂ ਖੁੱਲ ਜੂਗੀ ਕਰਮ ਵਾਲੀ, ਲੜ ਲੁੜ ਕਾਫੀ।
ਬਾਕੀ ਇਹ ਵੇਖੋ ਜੀ, ਥਣ ਥੁਣ ਮਗਰਲਾ ਬਹੁਤ ਵਧੀਆ ਵੇਖੋ ਕੱਢਿਆ, ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਹੈ, ਇਹ ਸਾਹੀਵਾਲ ਦਾ ਹੱਥ ਹੀ ਨਹੀਂ ਲਾਉਣ ਦਿੰਦੀ।
ਆਹ ਦੇਖੋ। ਬਿਲਕੁਲ ਜੀ, ਬਿਲਕੁਲ। ਲਓ ਜੀ, ਸੋ ਵੈੜ ਚੰਗੀ ਆ, ਬਾਕੀ ਸੀਲ ਸਾਊ ਆ। ਆਹ ਦੇਖੋ ਜੀ, ਇੱਕ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆ ਵੇਖੋ।
ਠੀਕ ਆ। ਅੱਛਾ ਭਾਈ ਸਤਨਾਮ, ਇਹਦੀ ਵੀਰੇ ਕੀ ਡਿਮਾਂਡ, ਕੀ ਮੁੱਲ ਕਰਦੇ ਆ?
ਇਹਦਾ ਡਿਮਾਂਡ ਭਾਈ ਭਾਵੇਂ ਕਰੀਏ 35 ਤੇ ਭਾਵੇਂ ਕਰੀਏ 33 ਤੇ ਹਾਂ ਨਾ ਮੈਂ 32,000 ਦੇ ਦਈਏ।
ਹਾਂਜੀ। ਆਹ। 32,000 ਦੀ।
ਹਾਂਜੀ।
ਹਾਂ
ਸੰਧੂ ਸਾਹਿਬ, 32,000 ਤੇ ਬਾਹਲਾ ਉੱਚਾ
ਹਾਂ,
ਕੋਈ ਕਰਦਾ ਥੋੜੀ ਬਹੁਤੀ ਹੋਰ
ਨਹੀਂ, 32 ਨਹੀਂ ਦੇਣੀ।
ਹਾਂ,
ਹਾਂ ਨਾ, 30,000 ਦੀ ਦੇ ਦਾਂਗੇ।
ਛੋਟ ਛਾੜ
30,000 ਦੀ ਵੀ ਕਸਰ ਕੁਸਰ
ਹਾਂਜੀ, ਉਹ ਚੋਂ ਮਾਨ ਤਾਨ ਕਰ ਦਾਂਗੇ ਘਰੇ ਆਏ ਭੈਣ ਭਰਾ ਦਾ।
ਕਰਦੇ ਥੋੜਾ ਬਹੁਤਾ ਮਾਨਤਾਨ, ਕੋਈ ਭੈਣ ਭਰਾ ਆਊਗਾ ਨਾ, ਕੋਈ ਫੋਨ ਕਰੇ, ਕੋਈ ਕਹਿੰਦੇ ਕਰਦਾ ਥੋੜਾ ਬਹੁਤਾ
ਠੀਕ ਆ, ਠੀਕ ਆ ਜੀ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ ਮੰਨ।
ਵਿੱਚ।
ਲਓ ਜੀ, 30,000 ਦੀ ਇਹ ਮਿਲ ਜੂਗੀ ਦੋਸਤੋ, 32,000 ਡਿਮਾਂਡ ਆ, 30,000 ਦੀ।
ਬਾਕੀ ਠੰਡੀ ਸੀਲ ਤੇ ਬਹੁਤ ਹੀ ਜ਼ਿਆਦਾ, ਜਿਸ ਤਰ੍ਹਾਂ ਮੰਨ ਲਓ ਜਾਂ ਇਹਦਾ ਹੱਥ ਹੀ ਨਹੀਂ ਲਾਉਣ ਦਿੰਦੀਆਂ ਸਾਹੀਵਾਲ, ਵੇਖੋ ਕੋਈ ਚੱਕਰ ਨਹੀਂ।
ਹਾਂ, ਲਓ ਜੀ, ਹੈ ਵੈਸੇ ਸੀਲ ਸਾਊ ਆ, ਠੰਡੀ ਧੀਰੀ ਆ, ਠੀਕ ਆ ਜੀ। ਆਂਦੀ ਕੁਛ ਨਹੀਂ ਕੀ ਕਰਮਾਂ ਵਾਲੀ, ਠੀਕ ਹੈ ਜੀ। ਕਿਸੇ ਵੀਰ ਨੇ ਘਰੇ ਚੋਣ ਵਾਸਤੇ ਲੈ ਕੇ ਜਾਣੀ ਆ, ਪੂਰਾ ਠੰਡਾ ਧੀਰਾ ਪਸ਼ੂ ਲੱਭ ਰਹੇ ਹੋ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ। ਇੱਧਰ ਸਤਨਾਮ ਭਾਈ, ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਆ ਗਈ ਹੈ ਵੀਰ ਕੋਮਲ, ਇਹਦੀ ਵੀ ਡਿਟੇਲ ਕਰ ਦਈਏ ਸਾਂਝੀ।
ਸੰਧੂ ਸਾਹਿਬ, ਦੂਜਾ ਹੀ ਸੂਆ ਏ ਤੇ
ਆ
ਇਹ ਮੰਨ ਲਓ
ਦੂਜਾ ਹੀ ਨੰਬਰ ਆ। ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਆ, ਥਣ ਵੇਖੋ ਕਿੱਡਾ ਕੁਆਲਿਟੀ ਵਾਲਾ
ਲਓ ਜੀ,
ਇਹ ਵੀ ਠੰਡੀ ਸੀਲ ਬਹੁਤ ਜ਼ਿਆਦਾ ਹੈ,
ਲੱਗਾ। ਦੇਖੋ,
ਆਹ ਕਰੋ ਚੈੱਕ ਜੀ।
ਗਰਮੀ ਇੰਨੀ ਪੈਣ ਡਈ, ਠੰਡੀਆਂ ਬਹੁਤ ਜ਼ਿਆਦੀਆਂ, ਕੋਈ ਚੱਕਰ ਹੀ ਨਹੀਂ ਲੱਗਾ।
ਲਓ ਜੀ, ਥਣ ਵੀ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ ਹੈ, ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਇਹ ਗਿਰ ਦਾ ਕ੍ਰੋਸ ਆ ਗਿਆ ਹੈ।
ਮਈਆਂ ਵਰਗੀ ਹਿਸਾਬ ਨਾਲ ਆ ਗਿਰਦਾ ਆ ਗਿਆ ਕ੍ਰਾਸ।
ਹਾਂਜੀ, ਗਿਰ ਤੱਕ।
ਲਓ ਜੀ, ਗਿਰ ਦੇ ਵਿੱਚ ਦੋਸਤੋ ਕ੍ਰੋਸ ਆਂਗਾ। ਬਾਕੀ ਥਣ ਥੁਣ ਬਹੁਤ ਸੋਹਣਾ, ਜਿੱਦਾਂ ਇੱਕ ਨਾਰਮਲ ਆਪਾਂ ਗੱਲ ਕਰਦੇ ਆ ਵਹਿੜਾਂ ਖਾਸ ਤੌਰ ਤੇ ਥਣਾਂ ਦੇ ਨਾਲ ਹੀ ਆ। ਥਣ ਹੱਥੀ ਚਵਾਈ ਵਾਲਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ ਤੇ ਦੂਜਾ ਸੂਆ ਆ।
ਬਾਕੀ ਸੰਧੂ ਸਾਹਿਬ, ਇਹ ਹੁਣੇ ਹੀ ਆਈ ਆ, ਪਰ ਪਿੱਛੇ ਦੀ ਆਪਣੀ 2 ਦਿਨਾਂ ਦੀ ਫੁੱਲ ਗਾਰੰਟੀ, ਭਾਵੇਂ ਕਿਸੇ ਜਿੱਥੋਂ ਮਰਜ਼ੀ ਆਈ, ਆਪਣੀ ਗਾਰੰਟੀ ਹੋਊ ਫੁੱਲ।
ਠੀਕ ਹੈ ਜੀ,
ਅਜੇ ਨਹੀਂ ਤੁਹਾਡੇ ਅੱਗੇ ਅੱਗੇ ਲਾਈ ਹੈ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਠੀਕ ਹੈ ਜੀ। ਸੋ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਭਾਰ ਪਿੱਛੇ ਦੀ ਜਾਂ ਕੋਈ ਥਣਾਂ ਦੀ ਕੋਈ ਮੁਸ਼ਕਲ ਨਹੀਂ ਗੀ, ਠੀਕ ਹੈ।
ਬਾਕੀ ਸੀਲ ਸਲੱਗ ਉਹੋ ਜਿਹਾ ਕੋਈ ਚੱਕਰ ਨਹੀਂ ਹੈਗਾ ਕੋਈ।
ਐਂਡਿੰਗ ਆ ਜੇ ਇੱਕ ਹਫਤਾ ਲੈ ਜਾਊਗੀ।
ਹਫਤਾ ਆਰਾਮ ਨਾਲ ਲੈ ਜੀ, ਹਫਤੇ ਦਾ ਮੰਨ ਕੇ ਚੱਲੋ, ਕਿਉਂਕਿ ਸ਼ਹਿਰ ਜਿਹਾ ਹੀ ਆਉਣ ਡਿਆ ਜੇ।
ਹਾਂ, ਸੋ ਗਿਰ ਦਾ ਬਿਲਕੁਲ ਜੀ, ਗਿਰ ਦਾ ਗਿਰ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਤੇ ਇਹ ਵੀ ਤੁਹਾਡਾ ਸ਼ੌਂਕ ਪੂਰਾ ਹੋ ਜਾਊਗਾ ਕਿਸੇ ਵੀਰ ਦਾ। ਸੋ ਮੋਸਟਲੀ ਕਈ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਗਿਰ ਦੇ ਵਿੱਚ ਪਸ਼ੂ ਖਰੀਦਣ ਦੀ, ਸੋ ਗਿਰ ਬਰੀਡ ਦੇ ਵਿੱਚ।
ਸੰਧੂ ਸਾਹਿਬਾਂ ਦੇ ਪਹਿਲੇ ਸੂਇਆਂ ਦੇ ਘਰ ਵਾਲਿਆਂ ਨੇ ਵਧੀਆ, ਬਹੁਤ ਵਧੀਆ ਦੁੱਧ ਭਰਿਆ, 14-15 ਕਿਲੋ ਦੁੱਧ ਭਰਿਆ ਆਰਾਮ ਨਾਲ ਹੀ।
ਹੂੰ,
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਕ੍ਰੋਸ ਵੈੜ ਆ, ਦੁੱਧ ਸੰਧੂ ਸਾਹਿਬ ਚੰਗਾ ਹੀ ਭਰਦੀਆਂ ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਦਾ।
ਠੀਕ ਆ। ਤੇ ਇਹ ਕੋਮਲ ਕਿੰਨੇ ਦੀ ਦੇ ਦਈਏ ਆਪਾਂ?
ਹਾਂਜੀ ਸੰਧੂ ਸਾਹਿਬ, ਜਿੱਦਾਂ ਦੀ ਵੈੜ ਆ, ਬਾਕੀ ਠੰਡੀ ਧੀਰੀ ਆ ਪੂਰੀ, ਨਾ ਆਪਾਂ ਕਹਿੰਦਾ 45, ਨਾ 40, ਨਾ 35, ਹਾਂ ਤੇ ਨਾ 34,000 ਦੀ ਦੇ ਦਾਂਗੇ।
ਆ 34,000 ਦੀ ਵੀ ਕਸਰਾਂ ਕੁਸਰਾਂ ਕੱਢ ਕੇ ਹੋਰ ਮਾਨਤਾਨ
ਹਾਂਜੀ, ਛੋੜ, ਹਾਂਜੀ ਛੋੜ ਕਰਦਾ, ਕੋਈ ਗੱਲ ਨਹੀਂ, ਘਰੇ ਆਈ ਭੈਣ ਭੈਣ ਦਾ
ਮਾੜੀ ਮਾੜੀ ਛੋਟ ਕਰਦਾ ਥੋੜੀ ਬਹੁਤੀ।
ਮਾੜੀ ਮੋਟੀ ਹੈ।
ਕੋਈ ਗੱਲ ਨਹੀਂ, ਕਰਦਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, 34,000 ਦੇ ਵਿੱਚੋਂ ਦੋਸਤੋ ਛੋਟ ਛਾਪਾ ਹੋ ਜਾਊਗਾ। ਸੋ ਬਾਕੀ ਵੈੜ ਪੂਰੀ ਖਰੀ ਆ, ਚੰਗੇ ਥਣ ਦੇਵੇ ਦੇ ਵਿੱਚ ਤੇ ਦਿਨ ਹਜੇ ਲੈ ਜੂ ਆਰਾਮ ਨਾਲ, ਠੀਕ ਆ ਜੀ। ਸੋ ਢਿੱਲ ਢੁੱਲ ਬੜੀ ਆ ਲੇਵੇ ਚ।
ਸੰਧੂ ਸਾਹਿਬ ਐ ਪੂਰੀਆਂ ਪੰਡਾਂ ਪਾ ਕੇ ਸੂਗ ਜਿੱਦਣ ਸੂਈ।
ਹਾਂ, ਕੋਮਲ ਕਹਿੰਦਾ ਵੀ ਥੱਲੇ ਸੁੱਕ ਸੱਕ ਵਿਛਾਉਣੀ ਪਊਗੀ।
ਹਾਂਜੀ ਹਾਂਜੀ, ਰੇਤਾ ਪਾਉਣ ਵਾਲਾ ਕੰਮ ਹੀ ਹੋਊਗਾ।
ਲਓ ਜੀ, ਇੱਧਰ ਕੋਮਲ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਵੈੜ ਵੀਰ।
ਸੰਧੂ ਸਾਹਿਬ, ਇਹ ਦੂਜਾ ਸੂਆ ਵੱਛੀ ਆ, ਬੈਂ ਠੰਡੀ ਧੀਰੀ ਪੂਰੀ ਕੁਆਲਿਟੀ ਵਾਲੀ, ਉਹੋ ਜਿਹਾ ਚੱਕਰ ਹੈ ਨਹੀਂ।
ਹਾਂ ਹਾਂ,
ਨਾ ਗਰਮ ਸੰਧੂ ਸਾਹਿਬ ਲੈਣੀ ਆ ਤੇ ਨਾ ਅਗਲੇ ਨੇ ਛੜਾ ਮਾਰੇ ਘਰੇ ਜਾ ਕੇ, ਐ ਠੰਡਾ ਧੀਰਾ ਹੀ ਐ ਲੈਣਾ ਪਸ਼ੂ।
ਇਹ ਦੂਜੇ ਆ ਕਿ ਪਹਿਲਣੀ ਆ? ਪਹਿਲਾ ਸੂਆ।
ਭਾਜੀ ਭਾਵੇਂ ਪਹਿਲਾ ਮੰਨ ਲੈ, ਭਾਵੇਂ ਦੂਜਾ ਮੰਨ ਲੈ,
ਹਾਂ
ਹੋਊ ਪਹਿਲੇ ਦੂਜੇ ਹੋਊਗੀ, ਇਹ
ਇਸ ਤਰ੍ਹਾਂ ਲੱਗਦੀਆਂ
ਠੀਕ ਹੈ ਜੀ।
ਨੀ ਵੀ ਤੀਜੇ ਨੂੰ ਵਾਲੀ ਤੀਜੇ ਸੂਏ ਵਾਲੀ ਨੂੰ ਦੂਜੇ ਸੂਏ ਆਖੀ ਜਾਵਾਂ, ਉਹਦਾ
ਪਹਿਲੇ ਹੋਈ ਆ।
ਆ ਨਹੀਂ ਪੱਕੀ ਨਹੀਂ, ਚਲੋ ਲਵੀ ਦੇ ਵਿੱਚ ਹੀ ਆਉਂਦੀ ਆ।
ਨਹੀਂ।
ਬਾਕੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ ਸੂਆ, ਕੋਈ ਵੀਰ ਪਹਿਲਾਂ ਹੀ ਮੰਨ ਲਏ, ਠੀਕ ਆ ਜੀ। ਤੇ ਨਵੀਂ ਆ ਵੈੜ, ਫਿੱਟ ਫਾੜ ਆ, ਪੂਰੀ ਰਾਜੀ, ਵਜਨ ਵੁਜਨ ਪੂਰਾ ਤੇ ਹਾਈਟ ਮੀਡੀਅਮ ਦੇ ਵਿੱਚ ਆ।
ਅਕਸਰ ਆਪਾਂ ਦੋਸਤੋ ਹਾਈਟ ਜਿਹੜੀ ਆ ਜ਼ਰੂਰ ਤੁਹਾਨੂੰ ਮੈਂਸ਼ਨ ਕਰ ਦਈਦੀ ਆ।
ਬਾਕੀ ਨਿੱਗਰ ਲੇਵੇ ਦੀ ਆ ਵੀ, ਕੋਈ ਐ ਨਹੀਂ ਵੀ ਉਹੋ ਜਿਹਾ ਨਹੀਂ ਹੈਗਾ, ਗਿੱਟਿਆਂ ਤੋਂ ਠਾਂ ਤੁਰਿਆ ਫਿਰੂਗਾ।
ਹਾਂ ਠੀਕ ਆ ਜੀ। ਅਡਰ ਬਿਲਕੁਲ ਜਿਹੜਾ ਫਿਕਸ ਬੰਦ ਲੇਵੇ ਦੀ ਆ। ਆ ਵੇਖੋ,
ਬਾਕੀ ਸੀਲ ਸਲਾ ਕੇ ਵੇਖੋ ਕਿੰਨੀ ਯਾਰ, ਕੋਈ ਚੱਕਰ ਹੀ ਨਹੀਂ ਹੈਗਾ, ਜਿੱਥੇ ਮਰਜ਼ੀ ਪਈ ਹੈ।
ਹਾਂ ਆ ਲਓ ਜੀ, ਠੀਕ ਆ ਜੀ।
ਗਰਮੀ ਹੈਗੀ ਹੈ ਪਰ ਗਰਮ ਪਸ਼ੂ ਲਈਦਾ ਹੀ ਨਹੀਂ ਹੈ ਜੀ।
ਹੂੰ ਹੂੰ ਲੈ ਜੂ ਦੇਣਾ ਜੇ ਹਫਤਾ ਵੀ।
ਹਫਤਾ ਲੈ ਜੂ ਆਰਾਮ ਨਾਲ ਜੀ।
ਲਓ ਵੀ ਦੋਸਤੋ, ਇੱਕ ਹਫਤਾ ਹਜੇ ਬਾਕੀ ਆ ਤੇ ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਦੋਸਤੋ ਵੀ ਅੱਜ ਜਿੰਨੇ ਪਸ਼ੂ ਆ ਸਾਰੇ ਗੱਭਣ ਆ, ਤਿਆਰੀ ਵਾਲੇ ਆ, ਕੋਈ ਹਫਤਾ ਹਫਤਾ ਸਮਾਂ ਹਜੇ ਲੈਂਦੇ ਆ। ਤੇ ਇਹ ਕੋਮਲ ਕਿੰਨੇ ਦੇ ਦੇ ਦਈਏ ਫਿਰ?
ਸੰਧੂ ਸਾਹਿਬ ਜਿੱਦਾਂ ਦੀ ਵੈੜ ਨਾ ਕਰਨਾ 50 ਨਾ 45, 40 ਦੇ ਦਾਂਗੇ।
ਹਾਂ ਹਾਂ ਹਾਂ, ਨਾ ਹਾਂ ਨਾ ਹੀ 40 ਹੈ,
ਉੱਥੇ ਮੈਂ ਦੋ ਛੱਡ ਦੇਂਗੇ 40 ਚ।
ਹਾਂਜੀ, 40 ਤੋਂ ਦੋ ਸਤਨਾਮ ਸਮਾਂ ਦਾ ਛੱਡ ਦਾਂਗੇ, ਕੋਈ ਗੱਲ ਨਹੀਂ।
ਬਾਕੀ ਹੋਰ ਮਾਨਤਾਨ ਕਰ ਦਾਂਗੇ ਲੱਗੇ ਭੈਣ ਭਰਾ ਦਾ, ਕੋਈ ਗੱਲ ਨਹੀਂ।
38 ਦੀ।
37
ਹਾਂਜੀ,
ਚਲੋ ਜੀ,
ਕੋਈ ਗੱਲ ਨਹੀਂ, ਮਾਨਤਾਨ ਕਰਦਾ, ਕੋਈ ਗੱਲ ਨਹੀਂ, ਘਰੇ ਆਏ ਭੈਣ ਭਰਾ ਦਾ।
38 ਹੋਰ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਲਓ ਜੀ, 38,000 ਦੀ ਦੋਸਤੋ ਇਹ ਮਿਲੂਗੀ ਤੁਹਾਨੂੰ। ਵਿੱਚੋਂ ਹੋਰ ਛੋੜ ਛਾਪਾ ਹੋ ਜਾਊਗਾ, ਕੋਈ ਬੱਜਾ ਮੁੱਲ ਨਹੀਂਗਾ, ਕੋਈ ਫਿਕਸ ਰੇਟ ਨਹੀਂਗਾ, ਹੋਰ ਹੋ ਜਾਊਗਾ ਮਾਨਤਾਨ, ਠੀਕ ਆ ਜੀ।
ਕੋਈ ਨਹੀਂ, ਕਰਦੇ ਆ ਕਰਦੇ ਬਾਕੀ ਢਿੱਲਾ ਢੁੱਲਾ ਬਹੁਤ
ਤੇ ਕੋਈ ਵੀਰ ਖਰੀਦਣ ਦੇ ਸਿਲਸਿਲੇ ਵਾਸਤੇ ਤੁਸੀਂ ਸੰਪਰਕ ਕਰਿਓ, ਹੋ ਜਾਊਗਾ ਛੋੜ ਛਾਪਾ ਹੋਰ। ਆ ਲਓ, ਥੋੜਾ ਕੋਮਲ ਦਿਖਾ ਦਈਏ ਮਾੜਾ ਜਿਹਾ ਪਿੱਛੋਂ ਥਣ ਥੁਣ ਕੱਢ ਕੇ ਮਾੜਾ ਬਾਹਰ।
ਬਾਕੀ ਸੰਧੂ ਸਾਹਿਬ ਥਣ ਥੁਣ ਚਵਾਈ ਵਾਲਾ ਕੋਈ ਉਹੋ ਜਿਹਾ ਨਹੀਂ, ਨਿੱਕਾ ਨਹੀਂ।
ਵੱਡਾ ਥਣ ਜੀ ਹੱਥੀ ਪਈ।
ਠੀਕ ਹੈ ਜੀ, ਠੀਕ ਆ। ਤਾਂ ਵੀ ਕੋਮਲ ਅੱਗੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ, ਇਹ ਵੀ ਗੱਭਣ ਹੀ ਆ।
ਸੰਧੂ ਸਾਹਿਬ ਇਹ ਆ 7.5 ਮਹੀਨੇ ਦੀ ਚੈੱਕ ਪਾਸ ਮੈਂ, ਤੇ ਇਹ ਆਪਣੇ ਇੱਧਰ ਦੀ ਨਹੀਂ ਹੈਗੀ ਤੇ ਬਰਨਾਲੇ ਦੇ ਬੰਦਿਆਂ ਨਾਲ ਆਪਾਂ ਸੌਦਾ ਲਾਇਆ, ਝੂਠ ਨਹੀਂ ਮਾਰਨਾ।
ਆਹ ਹਾਂ
ਇਹ ਉਧਰੋਂ ਆਈ ਹੈ।
ਤੇ ਉਹਨਾਂ ਨੂੰ ਆਪਾਂ ਗੱਭਣ ਮੈਂ ਦਿੱਤੀ ਤਿਆਰ, ਉਹਨਾਂ ਬੰਦਿਆਂ ਨਾਲ ਸੌਦਾ ਲਾਇਆ, ਘਰੇ ਲਿਆ ਕੇ ਮੈਂ ਚੈੱਕ ਪਾਸ ਕਰੇ, ਵੀਡੀਓ ਬਣੀ ਪਈ ਆ।
ਹੂੰ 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 ਇਹ ਡਰਾਈ ਹੈ, ਦੁੱਧੋਂ ਡਰਾਈ ਹੈ।
ਹਾਂਜੀ, ਤੇ ਦੁੱਧ ਨਹੀਂ ਦਿੰਦੀ ਭੋਰਾ ਵੀ, ਦੁੱਧੋਂ ਡਰਾਈ ਆ ਜੀ,
ਇਹ ਦੁੱਧ ਦਿੰਦੀ, ਆਪਾਂ ਇੱਥੇ ਆ ਕੇ ਚੋਈ ਨਹੀਂ ਛੱਡਦੀ। ਮੰਨ ਲਓ ਪਹਿਲੇ ਦੁੱਧ ਦਿੰਦੀ ਤੇ ਫਿਰ ਆਪਾਂ ਚੋਈ ਨਹੀਂ।
ਹੂੰ
ਦੂਰੋਂ ਪੈਂਡੇ ਪੂੰਡੇ ਜਾਈ ਹੁਣ ਨਹੀਂ ਦਿੱਤਾ ਆਪਣੇ ਘਰੇ ਆ ਕੇ।
ਹੂੰ
ਹੁਣ ਮੰਨ ਲਓ 7.5 ਮਹੀਨੇ ਦੇ ਗੱਭਣ, ਹੁਣ ਕਿੰਨਾ ਚਿਰ ਗਾਂ ਲਊਗੀ?
7 7.5 ਦੀ ਆ।
7.5 ਮਹੀਨੇ ਪੂਰੀ ਗੱਭਣ।
ਲਓ ਜੀ, 7.5 ਮਹੀਨਿਆਂ ਦੀ ਭਰਾਵੋ ਗੱਭਣ, ਦੁੱਧੋਂ ਡਰਾਈ ਆ, ਠੀਕ ਆ। ਦੁੱਧੋਂ ਭੱਜੀ ਆ, ਦੁੱਧੋਂ ਡਰਾਈ ਆ। ਤੇ ਸੂਵੇ ਕਿੰਨਵੇਂ ਲਈ ਅੱਗੇ ਗੱਭਣ ਭਾਵੇਂ?
ਸੰਧੂ ਸਾਹਿਬ ਐਰਕੀ ਤੀਜਾ ਹੋਊਗਾ, ਮੰਨ ਕੇ ਚਲੋ ਗਾਂਗੇ ਤੇ ਚੌਥਾ ਸੂਬੂਗੀ ਜਾਂ ਤੀਜਾ ਇੱਥੇ ਗਊਗੀ।
ਹੂੰ ਉਹ ਦੋਸਤੋ ਚਾਹੇ ਕੋਈ ਤੀਜਾ ਚਾਹੇ ਮੇਰਾ ਵੀਰ ਚੌਥਾ ਮੰਨ ਲਿਓ, ਗੱਭਣ ਆ, ਕੋਈ 7.5 ਮਹੀਨਿਆਂ ਦਾ ਟਾਈਮ ਪੀਰੀਅਡ ਆ, 7.5 ਮਹੀਨੇ ਹੋ ਗਏ ਆ, ਦੁੱਧੋਂ ਡਰਾਈ ਆ।
ਹਾਂਜੀ,
ਵੈਸੇ ਵੀ ਦੋਸਤੋ ਦੁੱਧ ਤਕਰੀਬਨ ਕੋਈ 2.5-3 ਮਹੀਨੇ ਆਪਾਂ ਨੂੰ ਛੱਡਣਾ ਹੀ ਪੈਂਦਾ ਪਸ਼ੂ, ਤੇ ਦੁੱਧੋਂ ਡਰਾਈ ਆ, ਠੀਕ ਆ। ਸੋ ਕੱਦ ਜਿਹੜਾ ਵੱਡਾ ਵੱਡਾ ਕੱਦ ਆ, ਆਮ ਜਿਹੜਾ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਸਿੰਗਲ ਹੱਡੀ ਵਿੱਚ ਆ, ਤੇ ਚੌੜੀ ਆ ਬਿਲਕੁਲ ਪਿੱਠ ਪੁੜੇ ਦੀ, ਲੰਬੀ ਲੰਬੀ ਵਾਵਾ, ਵੇਲ ਵੂਲ
ਬਾਕੀ ਵੱਡੀ ਮੈਂ 13 14 ਪਲੱਸ ਵਾਲੀ।
ਬਾਕੀ ਸੰਧੂ ਸਾਹਿਬ ਘਰ ਵਾਲਿਆਂ ਦਾ ਕਹਿਣਾ ਵੀ 13-14 ਕਿਲੋ ਦੁੱਧ ਕੱਢਦੀ ਆ, ਪਰ ਆਪਾਂ ਚੋਇਆ ਨਹੀਂ, ਆਪਾਂ ਡਰਾਈ ਲਈ ਆ, ਡਰਾਈ ਕਹਿਣੀ ਆ।
ਦੀ ਵੀ ਸਪੈਸ਼ਲ। ਹੂੰ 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 ਲਓ ਜੀ, ਬਾਕੀ ਥੋੜੇ ਬਹੁਤੇ ਥਣ ਥੁਣ ਆਪਦੇ ਚੈੱਕ ਕਰਕੇ ਲਈ ਆ।
ਥਣ ਸੰਧੂ ਸਾਹਿਬ ਆਪਾਂ ਚੈੱਕ ਪਾਸ ਕਰਕੇ ਲਈ ਆ ਪੂਰੀ।
ਹਾਂ
ਆਪਦੀਆਂ ਤਸੱਲੀ ਕਰਕੇ ਲੈਣੀ ਹੈ ਜੀ।
ਜਿੰਨੇ ਭੈਣ ਭਰਾ ਨੇ ਗਾੜੀ ਖਰੀਦਣੀ ਆ ਤਸੱਲੀ ਕਰ ਲੈ, ਕੋਈ ਚੱਕਰ ਨਹੀਂ।
ਹਾਂ,
ਦੁੱਧ ਦਿਹਾਈ ਡਾਂਗੀ ਹੋਇਆ, ਛੱਡੀ ਨੂੰ ਜ਼ਿਆਦਾ ਦਿਨ ਨਹੀਂ ਹੋਏ ਉਹਦਾ।
ਉਹ ਚਲੋ ਥਣ ਪਾਸ ਕਰਾ ਦੂਗੀ ਥੋੜੇ ਬਹੁਤੇ।
ਹਾਂਜੀ
ਲਓ ਦੋਸਤੋ ਚਾਰੇ ਥਣ।
ਬਸ ਸੰਧੂ ਡੋਕੇ ਜੇ ਪਾਏ ਮੰਨ ਲਓ ਤੇ ਐਡਾ ਕੱਲ ਪਰਸੋਂ ਛੱਡੀ ਹੈ ਤਾਂ ਡੋਕੇ ਜੇ ਪਾਏ ਮਾੜੇ ਮਾੜੇ।
ਲਓ ਵੀ ਥਣ ਪਾਸ ਦੋਸਤੋ ਕਰਾ ਦੂਗੀ, ਠੀਕ ਆ। ਸੋ ਸੂਆ ਕੋਈ ਵੀਰ ਮੇਰਾ ਅੱਗੇ ਸਮਝ ਲੈ ਤੀਜਾ, ਚਾਹੇ ਕੋਈ ਸਮਝ ਲੈ ਚੌਥਾ ਸੂਣਾ, ਤੇ 7.5 ਮਹੀਨੇ ਦੀ ਇਹ ਗੱਭਣ। ਤੇ ਬਾਕੀ ਆਪਦੀ ਤਸੱਲੀ ਕਿਸੇ ਵੀਰ ਨੇ ਕਰਨੀ ਆ ਤੇ ਡਾਕਟਰ ਸਾਹਿਬ ਤੋਂ ਤਸੱਲੀ ਆਪ ਹੀ ਤੁਸੀਂ ਕਰ ਲਿਓ, ਸਾਈ ਬਿਆਨਾ ਪਹਿਲਾਂ ਕਰਕੇ ਤਸੱਲੀ ਕਰ ਲਿਓ, ਠੀਕ ਆ ਜੀ। ਕਿਸੇ ਵੀਰੇ ਨੂੰ ਇਤਰਾਜ਼ ਨਾ ਰਵੇ ਵੀ 6 ਮਹੀਨਿਆਂ ਦੀ ਨਾ ਹੋਵੇ, 5 ਦੀ ਨਾ ਹੋਵੇ, ਇਸ ਕਰਕੇ ਤਸੱਲੀ ਆਪਦੀ ਕਰ ਲਿਓ। ਤੇ ਕੋਮਲ, ਇਹ ਮੱਝ ਆਪਾਂ ਦੇ ਕਿੰਨੇ ਦੀ ਦਵਾਂਗੇ ਫਿਰ?
ਸੰਧੂ ਸਾਹਿਬ, ਜਦੋਂ ਨਾ ਮੈਂ ਇਹਨੂੰ ਵਜਨ ਵਜਣਾ ਮੈਂ 60,000 ਵਟ ਲਈਏ
ਨਾ ਹਾਂ, ਵੱਟ ਲਓ ਵੀਰ।
ਤੇ ਹੋਰ ਛੱਡ ਦਾਂਗੇ 260 ਚ।
ਹਾਂ
ਕਰ ਦਾਂਗੇ 55 ਦੇ ਦਾਂਗੇ। ਹਾਂ
ਬਿਲਕੁਲ ਐ ਤੋਲ ਮੋਲ ਕੇ ਦੇ ਦਈਏ ਸੌਦਾ, ਅੱਗੇ ਸਾਂਭਣੀ ਸੁੰਭਣੀ ਆ ਕਿਸੇ ਨੇ ਤਾਂ ਦੁੱਧੋਂ ਦਾ ਚਲੋ ਭੱਜੀ ਆ, ਦੁੱਧੋਂ ਦਾ ਡਰਾਈ ਆ, ਜਾਂ ਸਾਂਭ ਲੂਗਾ ਕੋਈ ਵੀਰ, ਚੱਲ ਅੱਗੇ 2.5-3 ਮਹੀਨਿਆਂ ਬਾਅਦ ਪਿਆਊਗੀ ਦੁੱਧ।
ਆ ਤੋਲ ਮੋਲ 55 ਦੇ ਦਾਂਗੇ, ਕੋਈ ਗੱਲ ਨਹੀਂ। ਦੁੱਧੋਂ ਡਰਾਈ ਹੈ ਜੀ। ਕੋਈ ਨਹੀਂ ਸੰਧਾ ਜੱਸ ਨੂੰ 55,000 ਦੇ ਦਾਂਗੇ।
ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, 55,000 ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ ਜੀ, ਛੋੜ ਛੱਪਾ ਹੋ ਜਾਊਗਾ ਮੌਕੇ ਤੇ।
ਕੋਈ ਗੱਲ ਨਹੀਂ, ਕਰ ਦਾਂਗੇ ਮਾਨ।
ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਜਿਹੜੀਆਂ ਤੁਹਾਨੂੰ ਇਹ ਥਣ ਦਿਖਾ ਰਹੇ ਆ, ਇੱਕ ਬਹਿਣੀ ਵਾਲੀ ਸਾਈਡ ਤੋਂ, ਠੀਕ ਹੈ ਜੀ।
ਬਾਕੀ ਮੁੜ ਕੇ ਮੈਂ ਦੋਨੇ ਸਾਈਡਾਂ ਦਾ
ਲਓ ਵੀ ਕੋਮਲ ਬਾਈ ਅੱਗੇ ਜਾਈਏ। ਆਹ ਬੈੜ ਆ ਗਈ ਆ,
ਸੰਧੂ ਸਾਹਿਬ ਦੂਜਾ ਹੀ ਸੂਆ ਤੇ ਬਾਕੀ ਐਨ ਸੀਲ ਸਲੱਗ ਪੂਰੀ ਆ।
ਆਹ ਦੂਜਾ ਹੀ ਸੂਆ।
ਹਾਂਜੀ, ਦੇਣ ਸੰਧੂ ਸਾਹਿਬ 10 ਕੱਢ ਜੂ ਅਜੇ।
ਹੂੰ
ਠੰਡੀ ਧੀਰੀ ਬਹੁਤ ਹੈ।
ਹੂੰ
ਬਾਕੀ ਵੇਖੋ ਇੱਧਰ
ਹੂੰ
ਝੁੰਗੀ ਆ ਇਹ,
ਲਓ ਜੀ, ਝੁੰਗੀ ਆ ਦੋਸਤੋ, ਸਿੰਗ ਵੇਖੋ ਤੁਸੀਂ ਮਾੜੇ ਮਾੜੇ ਕੋਈ 2-2.5 ਇੰਚ ਹੈਗੇ ਸਿੰਘ।
ਬਾਕੀ ਮਾਰਨ ਮੂਰਨ ਵਾਲਾ ਕੋਈ ਹੈ ਨਹੀਂ ਚੱਕਰ। ਆ ਵੇਖੋ ਨਿੱਕੇ ਨਿੱਕੇ ਸਿੰਗ, ਜ਼ਿਆਦਾ ਵੱਡਾ ਨਹੀਂ।
ਠੀਕ ਆ, ਜਾਓ ਵੀਰ ਕੋਮਲ। ਦੂਜਾ ਸੂਆ ਤੇ ਦਿਨ ਦੋਸਤੋ ਹਜੇ ਲੈ ਜੂਗੀ ਖੁੱਲੇ ਡੁੱਲੇ, ਨਾਰਮਲ ਜੇ ਲਾਏ ਪਈ ਆ, ਉਹ ਤੁਹਾਨੂੰ ਤੋੜ ਕੇ ਦਿਖਾਉਣੇ ਆ ਦੇਸੀ ਪੈਣਾ, ਠੀਕ ਆ ਜੀ। ਤੇ ਨਿੱਗਰ ਪਿੰਡੇ ਦੀ ਪੂਰੀ ਨਿੱਗਰ ਆ, ਫੱਬ ਫੁੱਬ ਪੂਰੀ ਇਸ ਬੈੜ ਦੀ ਵੀ, ਠੀਕ ਆ। ਲੈ ਜੂ ਆਰਾਮ ਨਾਲ ਹਜੇ 10 ਕੁ ਦਿਨ ਹਨਾ।
ਸੰਧੂ ਸਾਹਿਬ 10 ਦਿਨ ਆਰਾਮ ਨਾਲ ਲੈ ਜਾਣੇ।
ਲਓ ਜੀ, ਸੋ ਥਣ ਥੁਣ ਵੀ ਜਿਹੜਾ ਦੋਸਤੋ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓਂ ਦਿਖਾ ਦਈਏ। ਕਈ ਵਾਰ ਵੀਰ ਬਹੁਤ ਇਤਰਾਜ਼ ਕਰਦੇ ਆ ਵੀ ਖਰੇ ਥਣ ਛੋਟਾ ਜਾਂ ਵੱਡਾ ਜਾਂ ਛੋਟੇ ਛੋਟੇ ਦੀ ਪ੍ਰੋਬਲਮ ਨਾ ਹੋਵੇ। ਤੇ ਜਿਵੇਂ ਜਿਵੇਂ ਦੋਸਤੋ ਸੂਣ ਦਾ ਨੇੜ ਹੋਇਆ, ਲੇਵਾ ਬਹਾਨਾ ਭਾਰਾ ਹੀ ਕਰਮ ਵਾਲੀ, ਤੇ ਥਣ ਜਿਹੜਾ ਕੱਢ ਆਊਗੀ ਪਸਮਣ ਤੋਂ ਬਾਅਦ ਹੋਰ, ਤੇ ਲੜ ਲੁੜ ਕਾਫੀ ਜ਼ਿਆਦਾ। 10 ਕੁ ਦਿਨ ਅਪਰੋਕਸੀਮੇਟਲੀ ਕੋਈ 10 ਕੁ ਦਿਨ ਤੁਸੀਂ ਮੰਨ ਕੇ ਸੌਦਾ ਕਰ ਲਿਓ, ਸੂਆ ਦੂਜਾ ਸੂੰਦੀ ਹੈ। ਤੇ ਕੋਮਲ ਫਿਰ ਇਹਦਾ ਮੁੱਲ ਵੀਰੇ ਕੀ ਕਰਨਾ ਲੈਣ ਦੇਣ?
ਸੰਧੂ ਸਾਹਿਬ ਨਾ ਕਰਨਾ 45 ਨਾ 40, 35,000 ਦੀ ਦੇ ਦਾਂਗੇ।
ਆਹ 35,000 ਦੀ ਕਸਰਾਂ ਕੁਸਰਾਂ ਕੱਢ ਕੇ ਕੱਢੋ ਲੈ।
ਹਾਂਜੀ, ਹੋਰ ਕੱਢ ਦਈਏ, ਪੂਰੇ 30 ਦੀ ਦੇ ਦਾਂਗੇ।
ਜੈਸ ਨੋ ਜੀ।
ਜੈਸ ਨੋ ਹੀ ਕਰ ਦਾਂਗੇ, ਛੋਟ ਛੂਟ ਕਰ ਦਾਂਗੇ ਉਹ ਚੋਂ।
ਆਫਰ ਹੀ ਅੱਜ।
ਹਾਂ,
ਬਾਕੀ ਸੀਲ ਸਲਾਗਾ ਠੰਡੀ ਆ, ਦਿਨ 10 ਦਊਗੀ ਆਰਾਮ ਨਾਲ।
ਲਓ ਜੀ, ਸੋ 30,000 ਦੀ ਹਾਂ ਨਾ ਜਿਹੜੀ ਦੋਸਤੋ ਮਿਲ ਜੂਗੀ।
10 ਬੜੇ ਆਰਾਮ ਨਾਲ ਕਰਦੇ।
ਇਧਰੋਂ ਤੁਹਾਨੂੰ ਆਪਾਂ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ। ਆਹ ਲਓ ਜੀ। ਠੀਕ ਹੈ। ਤੇ ਪਸ਼ੂ ਅੱਜ ਜਿੰਨੇ ਆ ਦੋਸਤੋ ਸਾਰੇ ਕੋਈ 8-8 7-7 ਦਿਨ, ਕੋਈ 10-10 ਦਿਨਾਂ ਦੇ ਵਿੱਚ ਵਿੱਚ ਸੂਆ ਇਹਨਾਂ ਪਸ਼ੂਆਂ ਦਾ, ਤੇ 30,000 ਦੀ ਇਹ ਮਿਲ ਜੂਗੀ। ਇੱਕ ਲਾਸਟ ਦੇ ਵਿੱਚ ਇੱਕ ਨਗ ਹੋਰ ਤੁਹਾਨੂੰ ਦਿਖਾਉਣੇ ਆਪਾਂ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ। ਪਸ਼ੂ ਸਾਰੇ ਕ੍ਰੋਸ ਅੰਗ ਦੇ ਵਿੱਚ ਆ ਜਿੱਦਾਂ ਦੋਸਤੋ ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ।
ਬਾਕੀ ਸੰਧੂ ਸਾਹਿਬ ਗਰਮੀ ਗੁਰਮੀ ਆ, ਕ੍ਰਾਸ ਹੀ ਚੱਲਦੀਆਂ ਹੁਣ, ਤੁਹਾਨੂੰ ਵੀ ਪਤਾ ਇਹ ਗੱਲ ਦਾ।
ਹਾਂ,
ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਹੈਗਾ ਲੱਤ ਛੱਡ ਵਾਲਾ ਕੋਈ ਉਹ।
ਠੀਕ ਆ। ਤੇ ਇਹਦਾ ਕੋਮਲ ਸੂਆ ਦੂਜਾ ਕਿ ਤੀਜਾ?
ਸੰਧੂ ਸਾਹਿਬ ਇਹ ਦੂਜਾ ਸੂਆ ਹੋਊ।
ਅੱਛਾ, ਲਓ ਜੀ, ਕ੍ਰੋਸ ਅੰਗ ਦੇ ਵਿੱਚ।
ਹਾਂਜੀ, ਇਹ ਵੀ ਕ੍ਰਾਸ ਹੀ ਆ। ਹਾਂਜੀ, ਸਾਹੀਵਾਲ ਦਾ ਕ੍ਰਾਸ।
ਠੀਕ ਹੈ ਜੀ। ਦੇਣੇ ਵੀ ਲੈ ਜਾਓ ਹਫਤੇ ਤੋਂ ਬਾਹਰ ਹੀ ਹੈ।
ਸੰਧੂ ਸਾਹਿਬ 10 ਦਿਨ ਮੰਨ ਕੇ ਸੌਦਾ ਕਰੇ ਜਿਹੜਾ।
10 ਦਿਨ ਵੀ ਲਾਏ ਆ, ਢਿੱਲਾ ਢੁੱਲਾ ਬਣੀ ਹੋਇਆ।
ਹਾਂ ਹਾਂ, ਲਓ ਜੀ, ਵੈਸੇ ਪਸ਼ੂ ਦੋਸਤੋ ਸਾਰੇ 10 ਕੁ ਦਿਨ, 8 ਤੋਂ 10 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰੇ। ਜਿੰਨੇ ਐਨੀਮਲ ਵੀ ਤੁਹਾਨੂੰ ਆਪਾਂ ਦਿਖਾਏ ਆ ਸਾਰੇ 8 ਤੋਂ 10 ਕੁ ਦਿਨ ਹਜੇ ਪੈਂਡਿੰਗ ਆ ਇਹਨਾਂ ਦੇ। ਲਿਓ ਜੀ। ਸੋ ਤੋਰਾ ਤੂਰਾ ਬਿਲਕੁਲ ਨਾਰਮਲ ਆ, ਹੈ ਵੀ ਜਿਹੜੀ ਦੋਸਤੋ ਕੋਈ ਭਜਾਕਲ ਟਰੱਕਲ ਜੀ ਨਹੀਂ ਗੀ, ਬਿਲਕੁਲ ਨਰਮ ਜਿਹੇ ਸੁਭਾਅ ਦੀ ਹੈ ਕਰਮਾਂ ਵਾਲੀ ਵਹਿੜਾਂ ਦੋਸਤੋ।
ਕੋਈ ਸੰਧੂ ਸਾਹਿਬ ਉਹ ਜਿਹੀਆਂ ਛੜਾਕਲ ਜਿਹੀਆਂ ਨਹੀਂ ਹੈਗੀਆਂ, ਉਹ ਦਗੜ ਦਗੜ ਭੱਜੀਆਂ ਫਿਰਨਗੀਆਂ।
ਹਾਂ, ਸੋ ਜਿੰਨਾ ਮਾਲ ਆ ਦੋਸਤੋ ਸਾਰਾ ਮਾਲ ਨਵਾਂ। ਅੱਜ ਤੋਂ ਕੋਈ 3-4 ਕੁ ਦਿਨ ਪਹਿਲਾਂ ਅਪਡੇਟ ਦਿੱਤੀ ਸੀ ਆਪਾਂ, ਤੇ ਤਕਰੀਬਨ ਪਸ਼ੂ ਅੱਜ ਜਿਹੜੇ ਆ ਸਾਰੇ ਨਵੇਂ ਪਸ਼ੂ ਆ ਤੇ ਗੱਭਣ ਪਸ਼ੂ ਆ ਤਿਆਰੀ ਵਾਲੇ। ਠੀਕ ਹੈ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਤੇ ਕੋਮਲ ਇਹਦਾ ਫਿਰ ਦੱਸੋ ਮੁੱਲ ਕੀ ਕਰਨਾ ਵੀਰ?
ਸੰਧੂ ਸਾਹਿਬ ਨਾ ਇਹਦਾ 40, ਨਾ 38, ਨਾ 35, ਇਹ ਵੀ ਹਾਂ ਨਾ 30,000 ਦੀ।
ਆਹ ਆਹ 30,000 ਦੀ।
ਹਾਂਜੀ, ਉਹ ਚ ਕਰ ਦਾਂਗੇ ਥੋੜਾ ਬੜਾ ਛੋਟ ਛੱਪਾ ਚ।
ਕਰਦੇ 100 200 ਰੁਪਏ।
ਠੀਕ ਹੈ ਜੀ, 200 ਰੁਪਈਆ ਛੋਟ 30,000 ਚੋਂ।
ਹਾਂਜੀ,
ਹਾਂਜੀ, ਕੋਈ ਨਹੀਂ ਕਰ ਦਾਂਗੇ, ਹੋਰ ਕਰ ਦਾਂਗੇ, ਕੋਈ ਗੱਲ ਨਹੀਂ।
ਲੈ
ਚਲੋ 500 ਕਰ ਦਿਓ।
ਲਓ ਦੋਸਤੋ, ਛੋਟਾ ਛਾਟਾ ਖੁੱਲੀਆਂ ਹੀ ਹੋ ਗਈਆਂ ਨੇ ਵੈਸੇ, ਪਹਿਲਾਂ ਹੀ ਪਸ਼ੂ ਜਿਹੜੇ ਜਾਇਜ਼ ਆ, ਬਿਲਕੁਲ ਵਾਜਬ ਰੇਟ ਆ। ਠੀਕ ਆ। ਤੇ ਇਹ ਐਨੀਮਲ ਨੇ ਅੱਜ ਵੀਰ ਸਤਨਾਮ ਹੋਣਾ ਕੋਲ, ਕੋਮਲ ਬਾਈ ਹੋਣਾ ਦੇ ਕੋਲ ਟੋਟਲ 6 ਨਗ ਨੇ। 6 ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ। ਠੀਕ ਹੈ ਜੀ। ਸੋ ਬਾਕੀ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਤੇ 5 ਵਹਿੜਾਂ, ਇੱਕ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾਈ ਹੈ। ਠੀਕ ਆ। ਤੇ ਸਤਨਾਮ ਬਾਈ ਇੱਕ ਬੋਲਿਓ ਨੰਬਰ ਆਪਣੇ ਕਰ ਦਈਏ ਸਾਂਝੇ ਬਾਈ।
ਆਪਣਾ ਨੰਬਰ ਭਾਈ 6280803148।
ਹਾਂ, ਠੀਕ ਹੈ ਜੀ। ਲਓ ਦੋਸਤੋ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।